ਇਸ ਵੇਲੇ ਅਸੀਂ banur ਦੇ khijargarh ਪਿੰਡ ਹੈਗਾ ਉੱਥੇ ਆਏ ਹਾਂ, ਜਿੱਥੇ ਅੱਜ ਇੱਕ mohalla clinic ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਅਸੀਂ ਇੱਥੇ ਲੋਕਾਂ ਨੂੰ ਪੁੱਛਿਆ ਸੀਗਾ, ਲੋਕੀ ਕਈ ਕੈਮਰੇ ਤੋਂ ਹਿਚਕਿਚਾਉਂਦੇ ਹੈ। ਲੋਕੀ ਕਹਿੰਦੇ ਕਿ ਵੀ ਇੱਥੇ ਬਹੁਤ ਜ਼ਿਆਦਾ ਲੋੜ ਸੀਗੀ mohalla clinic ਦੀ, ਕਿਉਂਕਿ ਜਿਹੜੇ ਨੇੜੇ ਤੇੜੇ ਤੇ 11 ਪਿੰਡ ਹੈ, 11 ਪਿੰਡਾਂ ਲਈ ਇਹ mohalla clinic ਬਹੁਤ ਜ਼ਰੂਰੀ ਸੀਗਾ। ਮੈਡਮ ਦਾ ਉਹਨਾਂ ਨੇ ਬਹੁਤ ਬਹੁਤ ਧੰਨਵਾਦ ਵੀ ਕੀਤਾ ਹੈ ਕਿ ਵੀ ਮੈਡਮ ਨੇ ਉਹਨਾਂ ਬਾਰੇ ਸੋਚਿਆ ਹੈਗਾ। ਤੇ ਅੱਜ ਮੈਡਮ ਨੂੰ ਪੁੱਛਾਂਗੇ ਕਿ ਇਹ mohalla clinic ਤੁਸੀਂ ਬਣਾਇਆ ਹੈ ਕਿ ਕਿਹੋ ਜਿਹਾ ਸਰਵੇ ਕੀਤਾ ਸੀਗਾ ਕਿ ਇਸ ਜਗ੍ਹਾ ਤੇ mohalla clinic ਹੋਣਾ ਚਾਹੀਦਾ ਹੈ, ਤੇ ਬਾਕੀ ਹੋਰ ਵੀ ਚੀਜ਼ਾਂ ਪੁੱਛਾਂਗੇ, ਕਿਉਂਕਿ ਜਿਹੜਾ ਸਾਨੂੰ ਪਤਾ ਲੱਗਿਆ ਕਿ ਚਾਰ ਜਿਹੜੇ mohalla clinic ਹੈ ਉਹ ਸਰਕਾਰੀ ਬਣੇ ਹੈ ਤੇ ਜਿਹੜੇ ਤਿੰਨ ਹੈਗੇ ਉਹ ਜਿਹੜੇ ਡਾਕਟਰ ਹੈਗੇ ਉਹ ਸਰਕਾਰੀ ਹੈ ਤੇ ਦਵਾਈਆਂ ਮੈਡਮ ਵੱਲੋਂ ਦਿੱਤੀਆਂ ਜਾ ਰਹੀਆਂ। ਅਸੀਂ ਉਸ ਬਾਰੇ ਵੀ ਮੈਡਮ ਨੂੰ ਗੱਲਬਾਤ ਕਰਾਂਗੇ।
ਮੈਮ, ਜਿਹੜਾ ਆਮ ਆਦਮੀ ਕਲੀਨਿਕ ਦਾ ਉਦਘਾਟਨ ਕੀਤਾ, ਕਿਹੜੇ ਪਿੰਡ ਵਿੱਚ ਕੀਤਾ?
ਅੱਜ ਸਾਨੂੰ ਬੜੀ ਖੁਸ਼ੀ ਹੈ ਕਿ khijargarh ਪਿੰਡ ਵਿੱਚ ਅੱਜ ਅਸੀਂ ਆਮ ਆਦਮੀ ਕਲੀਨਿਕ ਦਾ ਉਦਘਾਟਨ ਕਰ ਰਹੇ ਹਾਂ, ਕਿਉਂਕਿ ਇਸ ਪਿੰਡ ਦੀ ਬਹੁਤ ਮੰਗ ਸੀਗੀ ਮੈਡੀਕਲ ਫੈਸਿਲਿਟੀ ਦੀ, ਔਰ ਇਸ ਪਿੰਡ ਦੇ ਨਾਲ ਇੱਥੇ ਸਾਨੂੰ ਉਮੀਦ ਹੈ ਵੀ 11 ਪਿੰਡ ਕਵਰ ਹੋ ਜਾਣਗੇ। ਇੱਧਰਲੇ ਏਰੀਏ 'ਚ ਕੋਈ ਵੀ ਮੈਡੀਕਲ ਫੈਸਿਲਿਟੀ ਨਹੀਂ ਸੀ। ਸਾਡੇ ਜਸਵੀਰ ਜੀ ਖੜ੍ਹੇ ਆ, ਇਹਨਾਂ ਭਰਾਵਾਂ ਦੀ ਸਾਡੇ ਹਮੇਸ਼ਾ ਹੀ ਮੰਗ ਸੀ ਵੀ ਸਾਡੇ ਲੋਕਾਂ ਨੂੰ ਕੋਈ ਵੀ ਤਕਲੀਫ ਹੋ ਜੇ ਤਾਂ ਦੂਰ ਜਾਣਾ ਪੈਂਦਾ। ਤਾਂ ਅੱਜ ਮੈਂ ਇਹਨਾਂ ਨਾਲ ਇਹੀ ਕਹਿੰਦੀ ਹਾਂ ਕਿ ਜੋ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ, ਉਹਨਾਂ 'ਚੋਂ ਇੱਕ ਵਾਅਦਾ ਅਸੀਂ ਪੂਰਾ ਕਰਨ ਜਾ ਰਹੇ ਹਾਂ। ਆਮ ਆਦਮੀ ਕਲੀਨਿਕ ਦੇ ਰੂਪ 'ਚ ਤੁਹਾਨੂੰ ਇੱਥੇ ਮੈਡੀਕਲ ਫੈਸਿਲਿਟੀਆਂ ਸਾਰੀਆਂ ਮਿਲਣਗੀਆਂ।
ਜਿਹੜੇ ਕਿੰਨੇ ਕੁ ਆਮ ਆਦਮੀ ਕਲੀਨਿਕ ਹੈ banur ਏਰੀਆ 'ਚ ਖੁੱਲ੍ਹ ਗਏ ਮੈਮ?
ਟੋਟਲ 6 ਖੁੱਲ੍ਹ ਗਏ ਹੈ, ਤੇ ਜਿਵੇਂ ਸਾਡੇ ਇੱਕ banur, ਇੱਕ ਇੱਥੇ ਹੋ ਗਿਆ khijargarh, ਇੱਕ ਗੱਜੂ ਖੇੜੇ ਔਰ ਇੱਕ rajpura ਡਿਸਪੈਂਸਰੀ, ਚਾਰ ਤਾਂ ਇਹ ਹੋ ਗਏ। ਬਾਕੀ ਸੱਤ ਹੋ ਗਏ, ਤਿੰਨ ਅਸੀਂ ਪ੍ਰਾਈਵੇਟ ਤੌਰ ਤੇ ਖੋਲ੍ਹੇ ਹੋਏ ਹੈ, ਜਿਹੜੇ ਕਿ ਡਾਕਟਰ ਹਸਪੀਟਲ ਦੇ ਰਹੇ ਆ, ਟੈਸਟ ਹਸਪੀਟਲ ਵੱਲੋਂ ਹੈ ਔਰ ਮੈਡੀਸਨ ਅਸੀਂ ਆਪਦੇ ਵੱਲੋਂ ਦੇ ਰਹੇ ਹਾਂ। ਸਾਨੂੰ ਇੱਕੋ ਹੀ ਹੈ ਕਿ ਸਾਡੇ ਏਰੀਆ ਵਿੱਚ ਲੋਕ ਬਿਮਾਰੀ ਤੋਂ ਨਾ ਪਰੇਸ਼ਾਨ ਹੋਣ, ਕਿਉਂਕਿ ਪਿੰਡਾਂ 'ਚ ਜਾਂਦੇ ਸੀ ਤਾਂ ਲੋਕ ਇਹੀ ਕਹਿੰਦੇ ਸੀ ਜੀ ਅਸੀਂ ਇਲਾਜ ਤੋਂ ਵਾਂਝੇ ਹੋ ਰਹਿ ਜਾਂਦੇ ਹਾਂ, ਸਾਨੂੰ ਕੋਈ ਇਲਾਜ ਨਹੀਂ ਮਿਲਦਾ। ਤਾਂ ਮੇਰੀ ਇਹੀ ਹੈ ਵੀ ਅਸੀਂ ਆਸੇ-ਪਾਸੇ ਹਰ ਪਾਸੇ mohalla clinic ਖੋਲ੍ਹ ਦਈਏ। ਹੁਣ ਅਗਲਾ ਸਾਡਾ ਟਾਰਗੇਟ ਹੈ ਮਨੋਲੀ ਸੂਰਤ, ਅਸੀਂ ਉੱਥੇ ਵੀ ਬਹੁਤ ਜਲਦੀ mohalla clinic ਖੋਲ੍ਹਣ ਜਾ ਰਹੇ ਹਾਂ।
ਮੈਡਮ, ਜਿੱਦਾਂ mohalla clinic ਤਾਂ ਆਪਾਂ ਬਣਾ ਰਹੇ ਹਾਂ, ਬਹੁਤ ਵਧੀਆ ਗੱਲ ਹੈ। ਤੁਸੀਂ ਕਿਹਾ 11 ਪਿੰਡਾਂ ਨੂੰ ਫਾਇਦਾ ਮਿਲੇਗਾ, ਆਪਾਂ ਸਰਕਾਰੀ ਹਸਪੀਟਲ ਵੱਲ ਵੀ ਕੋਈ ਧਿਆਨ ਦੇ?
ਉਹ ਵੀ ਬਿਲਕੁਲ ਬਿਲਕੁਲ, ਪਿੱਛੇ ਜੇ ਸਾਡੇ ਸਿਹਤ ਮੰਤਰੀ ਵੀ ਆਏ ਸੀਗੇ, ਉੱਥੇ ਜੋ ਜੋ ਕਮੀ ਹੈ ਉਹ ਵੀ ਬਹੁਤ ਜਲਦੀ ਪੂਰੀਆਂ ਕੀਤੀਆਂ ਕਰ ਰਹੇ ਹਾਂ। ਤੁਸੀਂ ਹੁਣ ਜਾਓ, ਅੱਗੇ ਨਾਲੋਂ ਉੱਥੇ ਬਹੁਤ ਸੁਧਾਰ ਹੈ ਤੇ ਆਉਣ ਵਾਲੇ ਟਾਈਮ ਵਿੱਚ ਜੇ ਉਹ ਵੀ ਕਮੀ ਹੈ ਉਹ ਸਾਰੀਆਂ ਪੂਰੀਆਂ ਹੋ ਜਾਣਗੀਆਂ ਉੱਥੇ।
ਜਿੱਦਾਂ ਤੁਸੀਂ ਪਾਰਕਿੰਗ ਵੀ ਉੱਥੇ ਫ੍ਰੀ ਕਰੀ ਹੈ, ਕਿਉਂਕਿ ਲੋਕਾਂ ਦਾ ਜੇ ਕਿਸੇ ਨੂੰ ਖਾਣਾ ਦੇਣ ਜਾ ਰਹੇ ਆ ਜਾਂ ਕੋਈ ਚਾਹ ਲੈਣ ਜਾ ਰਹੇ, ਉਹਨਾਂ 'ਚ ਹੀ ਖਰਚਾ ਜ਼ਿਆਦਾ ਹੋ ਜਾਂਦਾ ਸੀ, ਲੋਕੀ ਉਸ ਚੀਜ਼ ਨੂੰ ਖੁਸ਼ ਹੈ। ਤੇ ਕੁਝ ਲੋਕੀ ਕਹਿੰਦੇ ਕਿ ਡਾਕਟਰਾਂ ਦੀ ਕਮੀ ਹੈ, ਉਹਨੂੰ ਕਦ ਤੱਕ ਪੂਰੀ ਕਰੋਗੇ?
ਨਹੀਂ, ਡਾਕਟਰ ਨਵੇਂ ਆ ਰਹੇ ਆ। ਉੱਥੇ ਇੱਕ ਅਸੀਂ ਵੇਟਿੰਗ ਏਰੀਆ ਵੀ ਬਣਾ ਰਹੇ ਹਾਂ, ਜਿਹੜੀ ਉੱਥੇ ਬੜੀ ਦਿੱਕਤ ਹੈ ਕਿ ਅਗਰ ਪੇਸ਼ੈਂਟ ਨੂੰ ਮਿਲਣ ਜਾਂਦੇ ਆ ਤਾਂ 10-10 ਜਣੇ ਚਲੇ ਜਾਂਦੇ ਆ, ਤਾਂ ਦੂਸਰੇ ਪੇਸ਼ੈਂਟ ਡਿਸਟਰਬ ਹੁੰਦੇ ਆ। ਤਾਂ ਬਹੁਤ ਜਲਦੀ ਉੱਥੇ ਅਸੀਂ ਇੱਕ ਵੇਟਿੰਗ ਏਰੀਆ ਬਣਾ ਰਹੇ ਹਾਂ ਤਾਂ ਕਿ ਪੇਸ਼ੈਂਟ ਦੇ ਜਿਹੜੇ ਅਟੈਂਡੈਂਟ ਇੱਕੋ ਹੀ ਰਵੇ, ਬਾਕੀ ਬਾਹਰ ਬੈਠ ਕੇ ਉਹਨਾਂ ਦਾ ਵੇਟ ਕਰ ਸਕਣ।
ਹੋਰ ਆਪਣੇ ਹਲਕੇ ਨੂੰ ਕੁਝ ਹੋਰ ਤੁਸੀਂ ਸੋਚਿਆ ਹੋਇਆ ਕਿ ਮੈਂ ਇਹ ਦਵਾਂਗੀ?
ਬਹੁਤ ਜਲਦੀ ਆ ਰਿਹਾ। ਪਾਰਕਾਂ ਦਾ ਜਿਹੜਾ ਅਸੀਂ ਤੁਹਾਨੂੰ ਕਿਹਾ ਸੀ, ਪਾਰਕ ਬਹੁਤ ਜਲਦੀ ਸੁਸਾਇਟੀਆਂ ਨੂੰ ਸੌਂਪ ਰਹੇ ਹਾਂ। ਉਹਨਾਂ ਦਾ ਤਕਰੀਬਨ ਸਾਰਾ ਕੁਝ ਜੋ ਪੇਪਰ ਵਰਕ ਸੀ ਕੰਪਲੀਟ ਹੋ ਗਿਆ। ਪਾਣੀ ਦੀ ਜਿਹੜੀ ਗੰਦੇ ਪਾਣੀ ਦੀ ਪ੍ਰੋਬਲਮ ਆ ਰਹੀ ਹੈ, ਉਹ ਵੀ ਅਸੀਂ ਬੜੀ ਜਲਦੀ ਸੁਧਾਰ ਰਹੇ ਹਾਂ। ਟਿਊਬਵੈੱਲ ਵੀ ਲਗਾ ਰਹੇ ਹਾਂ, ਦੋ ਦੋ ਟਿਊਬਵੈੱਲ ਹੁਣ ਇਮੀਡੀਏਟ ਲਗਾ ਰਹੇ ਹਾਂ ਤਾਂ ਕਿ ਆਉਣ ਵਾਲੇ ਸਮੇਂ 'ਚ ਜੇ ਪਾਣੀ ਦੀ ਦਿੱਕਤ ਆਉਂਦੀ ਹੈ ਤਾਂ ਉਹਨੂੰ ਅਸੀਂ ਟਿਊਬਵੈੱਲਾਂ ਨਾਲ ਪੂਰਾ ਕਰ ਸਕੀਏ, rajpura ਸ਼ਹਿਰ ਨੂੰ ਪਾਣੀ ਦੀ ਦਿੱਕਤ ਨਾ ਆਵੇ।
ਚਲੋ, ਅਸੀਂ ਤਾਂ ਮੈਡਮ ਦਾ ਧੰਨਵਾਦ ਕਰਦੇ ਹਾਂ ਜੀ, ਸਾਡੇ ਪਿੰਡ ਦਾ ਜੋ mohalla clinic ਸ਼ੁਰੂ ਕੀਤੀ ਹੈ। ਉਮੀਦ ਕਰਾਂਗੇ ਸਾਡੇ ਪਿੰਡ ਦੇ ਜਿਹੜੇ ਬਾਕੀ ਕੰਮ ਹੈ ਜੀ, ਬਹੁਤ ਡਿਮਾਂਡਾਂ ਸਾਡੇ ਪਿੰਡ ਦੀਆਂ ਅਸੀਂ ਦਿੱਤੀ ਹੋਈਆਂ ਮੈਡਮ ਨੂੰ ਜੀ। ਹੋ ਉਮੀਦ ਕਰਦੇ ਹਾਂ ਵੀ ਸ਼ਾਇਦ ਉਹ ਵੀ ਬਾਕੀ ਕੰਮ ਵੀ ਹੋਣਗੇ ਜੀ ਜਲਦੀ।
ਚਲੋ, ਇਹ ਤਾਂ mohalla clinic ਬਣ ਗਿਆ, ਜਿੱਦਾਂ ਮੈਡਮ ਨੇ ਵੀ ਦੱਸਿਆ 11 ਪਿੰਡਾਂ ਨੂੰ ਇਹਦਾ ਫਾਇਦਾ ਮਿਲੇਗਾ। ਜਦ ਇਹ ਨਹੀਂ ਸੀ ਪਹਿਲਾਂ ਕਿੱਦਾਂ ਚੱਲਦਾ ਸੀਗਾ ਇੱਥੇ ਕੰਮ?
ਨਹੀਂ, ਪਹਿਲਾਂ ਇਹ ਡਿਸਪੈਂਸਰੀ ਸੀ ਜੀ ਛੋਟੀ, ਉਹਦੇ ਨਾਲ ਥੋੜ੍ਹਾ ਬਹੁਤ ਚੱਲਦਾ ਸੀ ਕੰਮ, ਬਾਕੀ ਜਾਂ ਤਾਂ banur ਜਾਂਦੇ ਸੀ।
ਹੁਣ ਜ਼ਿਆਦਾ ਫਾਇਦਾ ਮਿਲੇਗਾ ਇਹਨੂੰ mohalla clinic ਬਣਾਉਣ ਦਾ?
ਜੇ ਚੱਲਦਾ ਹੈ ਫਿਰ ਤਾਂ ਬਹੁਤ ਵਧੀਆ ਹੋਏਗਾ ਜੀ, ਲੋਕਾਂ ਨੂੰ ਫੈਸਿਲਿਟੀ ਮਿਲੇਗੀ ਜੀ।
ਕਿੰਨੇ ਕੁ ਲੋਕਾਂ ਨੂੰ ਫਾਇਦਾ ਮਿਲੇਗਾ? ਜਿੱਦਾਂ 11 ਪਿੰਡ ਦੱਸੇ, ਕਿੰਨੇ ਕੁ ਲੋਕਾਂ ਨੂੰ ਇਹਦਾ ਲਾਭ ਮਿਲੇਗਾ?
ਦੇਖੋ ਜੀ, ਤੁਸੀਂ 11 ਪਿੰਡਾਂ ਦੇ ਲਾ ਲਓ, ਘੱਟੋ ਘੱਟ ਹਜ਼ਾਰ ਹਜ਼ਾਰ 1500-1500 ਵੋਟ ਤਾਂ ਹੀ ਹੈ ਜੀ ਸਰ ਜੀ, ਇੰਨੇ ਬੰਦੇ ਦੇ।
ਮੈਡਮ, ਅੱਜ ਤੁਹਾਡੇ ਪਿੰਡ 'ਚ mohalla clinic ਦੀ ਸ਼ੁਰੂਆਤ ਕਰਾਉਣ ਆਏ ਆ Madam neena mital, ਕਿਆ ਕਹਿਣਾ ਚਾਹੋਗੇ?
ਹਾਂਜੀ।
ਕਿੰਨੀ ਕੁ ਲੋੜ ਸੀਗੀ ਇੱਥੇ ਇਸ ਚੀਜ਼ ਦੀ?
ਲੋੜ ਪਹਿਲਾਂ ਤਾਂ ਧੰਨਵਾਦ ਹੈ ਇਹਨਾਂ ਦਾ, mohalla clinic ਬਣਾਇਆ ਇਹਨਾਂ ਨੇ। ਸਾਡੇ ਪਿੰਡ ਦੇ, ਇਕੱਲੇ ਸਾਡੇ ਪਿੰਡ ਨੂੰ ਨਹੀਂ ਫਾਇਦਾ ਹੋਇਆ, ਸਾਡੇ ਨੇੜੇ ਤੇੜੇ ਦੇ ਪਿੰਡ ਵੀ ਆਉਂਦੇ ਆ ਇੱਥੇ ਮੈਡੀਸਨ ਲਈ। ਸਭ ਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ। Thank you ਕਰਦੇ ਹਾਂ ਮੈਮ ਦਾ।
ਹੋਰ ਤੁਹਾਨੂੰ ਕਿਆ ਲੱਗਦਾ ਇਸ ਪਿੰਡ ਦੀ ਨੁਹਾਰ ਬਦਲਣ ਲਈ ਹੋਰ ਕਿਹੜੇ ਕਿਹੜੇ ਕੰਮ ਹੈ ਜਿਹੜੇ ਮੈਡਮ?
ਬਹੁਤ ਕੰਮ ਨੇ ਸਾਡੇ ਪਿੰਡ ਦੇ, ਦਿੱਤੇ ਹੋਏ ਨੇ ਅਸੀਂ ਲਿਖ ਕੇ, ਬਾਕੀ ਉਮੀਦ ਕਰਦੇ ਹਾਂ ਹੌਲੀ ਹੌਲੀ ਹੋਣਗੇ ਪੂਰੇ।
ਲੱਗਦਾ ਜਲਦੀ ਹੋ ਜਾਏਗਾ ਕੰਮ ਤੁਹਾਡੇ?
ਉਮੀਦ, ਹਾਂਜੀ, thank you.
Pasi ਜੀ, ਤੇ ਤੁਹਾਡੇ ਏਰੀਏ 'ਚ ਅੱਜ mohalla clinic ਦੀ ਸ਼ੁਰੂਆਤ ਕਰਨ ਆਏ Madam neena mital, ਕਿਆ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ। ਪੰਜਾਬ ਸਰਕਾਰ ਦੇਖੋ ਲੋਕਾਂ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦੀ ਹੈ, ਸਿਹਤਮੰਦ ਪੰਜਾਬ ਬਣਾਉਣਾ ਚਾਹੁੰਦੀ ਹੈ। ਤੁਸੀਂ ਦੇਖਿਆ ਹੋਣਾ ਕਿ ਪਹਿਲਾਂ 117 ਮੁਹੱਲਾ ਕਲੀਨਿਕਾਂ ਦੀ ਪ੍ਰੋਵੀਜ਼ਨ ਸੀ, 504 ਪਹਿਲਾਂ ਹੀ ਬਣਾ ਚੁੱਕੇ ਆ ਔਰ ਅੱਜ ਫੇਰ ਕਈ ਮੁਹੱਲਾ ਕਲੀਨਿਕਾਂ ਦਾ ਉਦਘਾਟਨ ਕੀਤਾ। ਔਰ ਇੱਕ ਲੋਕਾਂ ਨੂੰ ਮੈਂ ਦੱਸਦਾ, ਜਿਹੜਾ ਗੁੰਮਰਾਹ ਕੁੰਨ ਪ੍ਰਚਾਰ ਕੀਤਾ ਜਾਂਦਾ ਵੀ PHC ਯਾਨੀ ਪਬਲਿਕ ਹੈਲਥ ਸੈਂਟਰ ਸੀਗੇ ਜਿਹੜੇ, ਉਹਨਾਂ ਨੂੰ ਕਨਵਰਟ ਕੀਤਾ ਜਾ ਰਿਹਾ, ਉਹਦੇ 'ਚ ਬਹੁਤ ਵੱਡਾ ਫਰਕ ਹੈ। ਪਿੰਡ ਵਾਲੇ ਵੀ ਸੁਣ ਰਹੇ ਹੋਣੇ ਆ। PHC ਦੇ ਵਿੱਚ ਕੋਈ ਕੰਪਿਊਟਰਾਈਜ਼ਡ ਸਿਸਟਮ ਨਹੀਂ ਹੁੰਦਾ, ਮੁਹੱਲਾ ਕਲੀਨਿਕਾਂ ਦੇ ਵਿੱਚ ਤੁਹਾਡਾ ਪੂਰਾ ਕੰਪਿਊਟਰਾਈਜ਼ਡ ਰਿਕਾਰਡ ਰੱਖਿਆ ਜਾਂਦਾ ਹੈ। PHC ਦੇ ਵਿੱਚ ਦਵਾਈਆਂ ਦੀ ਵੀ ਪ੍ਰੋਬਲਮ ਆਉਂਦੀ ਸੀ, ਇੱਥੇ ਤੁਹਾਨੂੰ ਪੂਰੀਆਂ ਦਵਾਈਆਂ ਵੀ ਮਿਲਣੀਆਂ। PHC ਦੇ ਵਿੱਚ ਟੈਸਟ ਨਹੀਂ ਸੀ ਹੁੰਦੇ, ਤੁਸੀਂ ਤਾਂ ਪਹਿਲਾਂ ਮਹੱਲੇ ਵਾਲਿਆਂ ਤੋਂ, ਪਿੰਡ ਵਾਲਿਆਂ ਤੋਂ ਪੁੱਛ ਸਕਦੇ ਹੋ, ਕਿਉਂ ਸਰਪੰਚ ਸਾਹਿਬ? ਪਰ ਮੁਹੱਲਾ ਕਲੀਨਿਕਾਂ ਦੇ ਵਿੱਚ ਇੱਥੇ ਲੈਬ ਟੈਸਟ ਵੀ ਹੋਣੇ ਆ। ਔਰ ਮੰਨ ਲਓ ਤੁਸੀਂ ਕੋਈ ਇੱਥੋਂ ਬੰਦਾ ਦਵਾਈ ਲੈ ਕੇ ਜਾਂਦਾ, ਕੱਲ੍ਹ ਨੂੰ ਅੰਮ੍ਰਿਤਸਰ ਚਲਾ ਜਾਂਦਾ, ਤਾਂ ਉਹਦਾ ਪੂਰਾ ਰਿਕਾਰਡ ਉੱਥੇ ਕੰਪਿਊਟਰਾਈਜ਼ਡ ਹੈ, ਉੱਥੇ ਪਤਾ ਲੱਗੂਗਾ ਕਿ ਇਹਨੂੰ ਪਹਿਲਾਂ ਕੀ ਪ੍ਰੋਬਲਮ ਆਈ ਸੀ, ਖੰਘ ਆਈ ਸੀ, ਬੁਖਾਰ ਆਈ ਸੀ। ਸੋ ਇਹ ਜਿਹੜਾ ਮੁਹੱਲਾ ਕਲੀਨਿਕਾਂ ਦਾ ਕਨਸੈਪਟ ਹੈ, ਇਹ ਬਿਹਤਰੀਨ ਕਨਸੈਪਟ ਹੈ ਔਰ ਪੰਜਾਬ ਸਰਕਾਰ ਲੋਕਾਂ ਦੀ ਸਿਹਤ ਨੂੰ ਵਧੀਆ ਕਰਨ ਦੇ ਲਈ ਵਚਨਬੱਧ ਹੈ।
ਤੁਸੀਂ ਕੁਝ ਸੋਚ ਕੇ ਆਏ ਸੀਗੇ ਇਸ ਸਰਕਾਰ 'ਚ ਮੈਡਮ ਦੀ ਸਪੋਰਟ ਕਰਨ ਦੇ ਲਈ, ਤੁਹਾਨੂੰ ਲੱਗਦਾ ਹੈ ਕਿ ਵੀ ਤੁਸੀਂ ਸਹੀ ਨਿਰਣੇ ਲਿੱਤਾ ਸੀਗਾ ਉਸ ਟਾਈਮ?
ਦੇਖੋ, ਭਗਵੰਤ ਮਾਨ ਜੀ ਸਾਡੇ ਮੁੱਖ ਮੰਤਰੀ ਸਾਹਿਬ, ਹਰਪਾਲ ਚੀਮਾ ਜੀ ਸਾਡੇ ਵਿੱਤ ਮੰਤਰੀ ਸਾਹਿਬ ਲਗਾਤਾਰ ਪੰਜਾਬ ਦੀ ਬਿਹਤਰੀ ਲਈ ਕੰਮ ਕਰ ਰਹੇ ਆ। ਚਾਹੇ ਉਹ ਪਹਿਲੇ ਸਾਲ 'ਚ ਹੀ 25,000 ਦੀ ਬਜਾਏ 28,000 ਤੋਂ 29,000 ਦੇ ਕਰੀਬ ਨੌਕਰੀਆਂ ਦੇਣ ਦੀ ਗੱਲ ਹੋਵੇ, ਚਾਹੇ ਤੁਸੀਂ ਦੇਖਿਆ ਹੋਣਾ ਕਿ ਕਿਸਾਨਾਂ ਦੀ ਫਸਲ ਨੂੰ ਤੁਸੀਂ ਕਿੰਨਾ ਸਾਥ ਦਿੱਤਾ ਪੰਜਾਬ ਸਰਕਾਰ ਨੇ, ਕੇਂਦਰ ਨੇ ਕਟੌਤੀ ਕੀਤੀ ਤਾਂ ਉਹ ਵੀ ਪੰਜਾਬ ਸਰਕਾਰ ਨੇ ਆਪਣੇ ਸਿਰ ਲੈ ਲਈ। ਸੋ ਸਾਡੀ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਲੋਕਾਂ ਦੀ ਬਿਹਤਰੀ ਲਈ ਦਿਨ ਰਾਤ ਕੰਮ ਕਰ ਰਹੀ ਹੈ। ਬੜੇ ਖੁਸ਼ ਹੈ ਜੀ, ਮਨ ਖੁਸ਼ ਹੈ, ਤਸੱਲੀ ਆ ਸਾਨੂੰ।